ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਹ ਮੇਰਾ ਨਾਮ ਮਨਮੋਹਨ ਸਿੰਘ ਹੈ ਔਰ ਜਿਹੜਾ ਅੱਜ ਆਪਾਂ ਪ੍ਰੋਡਕਟ ਲਾਂਚ ਕੀਤਾ ਹੈ ਅਲਕਲਾਈਨ ਵਾਟਰ ਦਾ, Alkelixir ਦੇ ਨਾਂ ਤੇ, ਉਹ ਪ੍ਰੋਡਕਟ ਦਾ ਪਰ ਕਿ ਜਦੋਂ ਤੱਕ ਬੰਦੇ ਦੀ ਲਾਈਫ ਹੈਗੀ, ਜਿਹੜਾ ਬੰਦਾ ਯੂਜ਼ ਕਰਦਾ ਹੈਲਦੀ ਰਹੇਗਾ, ਕਿਉਂਕਿ ਅੱਜ ਕੱਲ੍ਹ ਜੇ ਪਿਓਰਟੀ ਦੀ ਗੱਲ ਕਰੀਏ ਤੇ ਪਿਓਰਟੀ ਬਿਲਕੁਲ ਖਤਮ ਹੋ ਚੁੱਕੀ ਹੈ। ਜੋ ਸਾਡਾ ਖਾਣਾ ਪੀਣਾ ਵਾ, ਉਹ ਖਰਾਬ ਹੋ ਚੁੱਕਾ ਵਾ, ਲਾਈਫ ਸਟਾਈਲ ਸਾਡਾ ਖਾਣ ਪੀਣ ਦਾ ਖਰਾਬ ਹੋ ਚੁੱਕਾ, ਲੇਕਿਨ ਉਸ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਬਟ ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਪ੍ਰੋਡਕਟ ਹੈਗਾ ਜਿਹਦੇ ਕਰਕੇ ਆਪਾਂ ਜਦੋਂ ਤੱਕ ਆਪਾਂ ਲੈਂਦੇ ਆ, ਸਾਡੀ ਜਦੋਂ ਤੱਕ ਲਾਈਫ ਹੈਗੀ, ਹਰ ਬੰਦੇ ਦੀ ਲਾਈਫ ਹੈਗੀ, ਉਹ ਹੈਲਦੀ ਰਹਿ ਸਕਦਾ। ਉਹਦਾ ਇੱਕ ਰੀਜ਼ਨ ਆ, ਕਿਉਂਕਿ ਅੱਜ ਸਾਡੇ ਬਾਡੀ ਦਾ ਪੀਐਚ ਲੈਵਲ ਆ ਸਾਰਾ ਨਾ ਅਨਬੈਲੈਂਸ ਹੋਇਆ ਪਿਆ, ਠੀਕ ਹੈ ਨਾ? ਇਹ ਪ੍ਰੋਡਕਟ ਕੀ ਕਰਦਾ ਹੈਗਾ? ਇਹ ਪ੍ਰੋਡਕਟ ਤੁਹਾਡਾ ਜਿਹੜਾ ਬਾਡੀ ਦਾ ਪੀਐਚ ਲੈਵਲ ਆ, ਉਹਨੂੰ ਬੈਲੈਂਸ ਕਰਦਾ ਔਰ ਤੁਹਾਡੇ ਜਿੰਨੇ ਵੀ ਸਾਡੇ ਸਾਡੀ ਸਾਡੀ ਬਾਡੀ ਜਿਹੜੀ ਹੈ, ਸੈੱਲ ਤੇ ਬਣੀ ਹੋਈ ਹੈ ਔਰ ਹਰ ਸੈੱਲ ਨੂੰ, ਛੋਟੇ ਛੋਟੇ ਸੈੱਲ ਨੂੰ ਵੀ ਆਕਸੀਜਨ ਪ੍ਰੋਵਾਈਡ ਕਰਦਾ। ਔਰ ਇਹੀ ਕਾਰਨ ਹੈਗਾ ਕਿ ਇਹ ਜਿਹੜਾ ਪ੍ਰੋਡਕਟ ਹੈਗਾ ਤੁਹਾਡੀ ਤੁਹਾਨੂੰ ਹੈਲਦੀ ਰੱਖਦਾ ਜਦੋਂ ਤੱਕ ਬੰਦੇ ਦੀ ਲਾਈਫ ਹੈਗੀ ਹੈ।
ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਆ?
ਸਾਡੇ ਕੋਲ ਮਲਟੀ ਪ੍ਰੋਡਕਟ ਹੈ ਇਹਦੇ ਵਿੱਚ, ਜਿਸ ਤਰ੍ਹਾਂ ਆਇਨਾਈਜ਼ਰ ਮਸ਼ੀਨ ਹੈ ਸਾਡੀ ਮੇਨ, ਜਿਹੜਾ ਲਾਈਵ ਪਾਣੀ ਦਿੰਦੀ ਹੈ ਤੁਹਾਨੂੰ, ਹਾਈਡਰੋਜਨ ਪਲੱਸ ਅਲਕਲਾਈਨ ਵਾਟਰ। ਔਰ ਪਲੱਸ ਇਸ ਤੋਂ ਇਲਾਵਾ ਹਰ ਬੰਦਾ ਇਹਨੂੰ ਅਫੋਰਡ ਕਰ ਸਕਦਾ, ਬੋਟਲ ਆ ਕਾਪਰ ਦੇ, ਪਿਓਰ ਪਿਓਰ ਕਾਪਰ ਦੀ ਬੋਤਲ ਆ, ਕਾਪਰ ਦੇ ਮਟਕੇ ਆ ਔਰ ਆਰਓ ਆ, ਵਾਟਰ ਪਿਊਰੀਫਾਈ ਆ, ਜੱਗ ਆ, ਪਰ ਕੇ ਮਲਟੀ ਪ੍ਰੋਡਕਟ ਆ ਸਾਡੇ ਕੋਲ।
ਜੇ ਕਿਸੇ ਨੇ ਲੈਣਾ ਹੋਏ ਤਾਂ ਫਿਰ ਕਿਸੇ
ਇਹਦੇ ਵਿੱਚ ਸਾਡਾ ਆਫਿਸ ਆ Arena Enclave, New Bus Stand ਦੇ ਨਾਲ, ਮੇਨ ਹਾਈ ਹਾਈਵੇ ਤੋਂ ਨੀਅਰ ਬਾਈ ਹੈ ਤੇ ਉੱਥੇ ਆਣ ਕੇ ਲੈ ਸਕਦੇ ਹੋ।
ਮੈਂ ਰਾਮ ਭਰਦਵਾਜ, Alkelixir ਦੇ ਅਹ, ਮਨਮੋਹਨ ਜੀ ਔਰ ਮੈਂ ਦੋਨੋਂ ਪਾਰਟਨਰ ਹਾਂ ਔਰ ਅੱਜ ਅਹ, ਦਾ ਮਨੋਰ ਵਿੱਚ ਆਪਾਂ ਇਹਦੀ ਲਾਂਚਿੰਗ ਕਰ ਰਹੇ ਹਾਂ। ਸਾਡਾ ਜਿਹੜਾ ਆਫਿਸ ਹੈਗਾ ਨਿਊ ਬੱਸ ਸਟੈਂਡ ਦੇ ਅਹ, ਬਿਲਕੁਲ ਅਹ, ਨਾਲ ਹੀ ਅਰੀਨਾ ਐਨਕਲੇਵ ਲੱਗਦੀ ਹੈ, ਜਿੱਥੇ ਆਪਾਂ ਆਪਣਾ ਆਫਿਸ ਸੈਟਅਪ ਕੀਤਾ ਹੈਗਾ। ਔਰ ਅੱਜ ਇਸ ਦੀ ਲਾਂਚਿੰਗ ਸੀ। ਲਾਂਚਿੰਗ ਵੇਲੇ ਆਪਾਂ ਮਤਲਬ ਜਿੰਨੇ ਵੀ ਆਪਣੇ ਸਾਡੇ ਪ੍ਰੋਡਕਟਸ ਹੈਗੇ ਨੇ, ਆਇਨਾਈਜ਼ਰ, ਮਲਟੀਪਲ ਪ੍ਰੋਡਕਟ ਨੇ ਆਪਣੇ, ਬੋਟਲਸ, ਆਰਓ, ਮਟਕੇ, ਉਹ ਸਾਰੇ ਆਪਾਂ ਡਿਸਪਲੇ ਕੀਤੇ ਇੱਥੇ। ਔਰ ਅਹ, ਲੋਕਾਂ ਨੇ ਮਤਲਬ ਵੱਧ ਚੜ੍ਹ ਕੇ ਇਹਦੇ ਵਿੱਚ, ਜਿੰਨੇ ਲੋਕਾਂ ਨੂੰ ਆਪਾਂ ਅਹ, ਬੁਲਾਇਆ ਹੈਗਾ, ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਹਰ ਕੋਈ ਮਤਲਬ ਇੰਪ੍ਰੈਸ ਹੋਇਆ ਇਹਨਾਂ ਪ੍ਰੋਡਕਟਾਂ ਤੋਂ। ਤੇ ਅਲਕਲਾਈਨ ਪ੍ਰੋਡਕਟ ਆਪਾਂ ਲਾਂਚ ਕਰਨ ਦਾ ਕਾਰਨ ਸੀ ਕਿ ਜਿਹੜੇ ਆਰਓ ਦੇ ਪਾਣੀ ਵਿੱਚ ਆਪਾਂ ਮਤਲਬ ਅਹ, ਘਰ ਦੇ ਆਰਓ ਚ ਪਾਣੀ ਪੀ ਰਹੇ ਹਾਂ, ਉਹ ਜਿਹੜਾ ਹੈਗਾ ਕਿ ਉਹਦੇ ਮਿਨਰਲ ਜਿਹੜੇ ਹੁੰਦੇ ਆ, ਉਹ ਮਤਲਬ ਸਾਨੂੰ ਸਾਡੇ ਤੱਕ ਪਹੁੰਚ ਨਹੀਂ ਪਾਉਂਦੇ। ਬਟ ਇਹ ਜਿਹੜਾ ਪਾਣੀ ਹੈਗਾ, ਇਹ ਸਾਡੇ ਮਤਲਬ ਕਾਫੀ ਸਾਰੀਆਂ ਬਿਮਾਰੀਆਂ, ਲੀਵਰ, ਕਿਡਨੀ ਵਗੈਰਾ, ਜੋ ਵੀ ਮਤਲਬ ਸਾਡੇ ਮਤਲਬ ਅਹ, ਆਪਣੇ ਹੈਗੇ ਨੇ ਅੰਤੜੀਆਂ ਤੱਕ ਨੂੰ ਮਤਲਬ ਸਾਫ਼ ਕਰਦਾ ਹੈਗਾ ਔਰ ਕੈਂਸਰ ਵਰਗੇ ਮਤਲਬ ਜਿਹੜੀ ਹੈਗੀ ਆ ਬਿਮਾਰੀ, ਉਹਨੂੰ ਮਤਲਬ ਦੂਰ ਕਰਦਾ ਹੈਗਾ। ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਐਕਚੁਅਲੀ ਲਾਈਵ ਡੈਮੋ ਜਿੰਨੀਆਂ ਵੀ ਤੁਸੀਂ ਦੇਖੀਆਂ ਲਾਈਵ, ਮਤਲਬ ਕੋਈ ਉਹ ਨਹੀਂ ਸੀ ਹੈਗਾ ਕਿ ਮਤਲਬ ਕਿ ਪਿੱਛੋਂ ਪਾਣੀ ਲਿਆ ਕੇ ਸਾਹਮਣੇ ਲੋਕਾਂ ਦੇ ਸਾਹਮਣੇ ਇੱਕ ਔਨ ਕੈਮਰਾ ਸੀ, ਜਿਸਦਾ ਆਪਣਾ ਅਲਕਲਾਈਨ ਵਾਟਰ ਦਾ ਪਾਣੀ ਪਾ ਕੇ ਡੈਮੋ ਕੀਤੀ ਗਈਆਂ ਔਰ ਤੁਸੀਂ ਤੁਸੀਂ ਵੀ ਦੇਖਿਆ ਹੈ ਖੁਦ ਕਿ ਕਿਵੇਂ ਮਤਲਬ ਉਹ ਜਿਹੜਾ ਹੈਗਾ ਅਲਕਲਾਈਨ ਪਾਣੀ ਜਿਹੜਾ ਹੈਗਾ, ਪਿਓਰ ਅਰਕ ਕੱਢ ਦਿੰਦਾ ਹੈਗਾ ਔਰ ਨਾਰਮਲ ਪਾਣੀ ਜਿਹੜਾ ਉਹ ਉਵੇਂ ਦਾ ਉਵੇਂ ਹੀ ਰਹਿੰਦਾ ਹੈਗਾ। ਠੀਕ ਹੈ ਸਰ, ਤੇ ਬਹੁਤ ਵਧੀਆ ਮਤਲਬ ਹੈਗੇ ਪ੍ਰੋਡਕਟ ਨੇ ਔਰ ਬਾਕੀ ਜਨਤਾ ਜਦੋਂ ਯੂਜ਼ ਕਰੇਗੀ ਉਹ ਆਪੇ ਹੀ।
ਗੁਰਦਾਸਪੁਰ ਦੇ ਵਿੱਚ ਜੇ ਕਿਸੇ ਨੇ ਇਸ ਪ੍ਰੋਡਕਟ
ਆਪਣਾ ਅਰੀਨਾ ਐਨਕਲੇਵ ਆਫਿਸ ਹੈ, ਨਿਊ ਬੱਸ ਸਟੈਂਡ ਦੇ ਬਿਲਕੁਲ ਨਾਲ ਨੇ, ਈਜ਼ੀ ਟੂ ਅਪਰੋਚ ਹੈਗਾ। ਬਾਕੀ ਕੰਟੈਕਟ ਨੰਬਰ ਡਿਸਪਲੇ ਹੋ ਜਾਣਗੇ ਨਾਲ ਹੀ, ਜਿਹੜੇ ਅਹ, ਅੱਜ ਦੀਆਂ ਜਿੰਨੀ ਵੀ ਵੀਡੀਓਜ਼ ਬਣੀਆਂ, ਕੰਟੈਕਟ ਜਿੰਨੇ ਵੀ ਹੈਗੇ, ਉਹਦੇ ਨਾਲ ਡਿਸਪਲੇ ਹੋ ਜਾਣਗੇ। ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਹੋਏ, ਥਰੂ ਫੋਨ ਵੀ ਕਰ ਸਕਦਾ ਸਾਡੀ ਟੀਮ ਦੇ ਨਾਲ ਔਰ ਪ੍ਰੋਪਰ ਸਾਡੇ ਆਫਿਸ ਵਿੱਚ ਕਰ ਸਕਦਾ।